ਕਰਦਾ ਲੋਕਾਂ ਦੇ ਪਿਆਰ ਦਾ ਇਹਨਾਂ ਮਾਣ ਸਤਿਕਾਰ ਦੇ ਰਹੇ ਨੇ ਔਰ ਸੰਗਤ ਜਿਹੜੀ ਹੈ ਇਹ ਜਿਹੜੀ ਲੜਾਈ ਹੈ ਇਹ ਸਾਡੀ ਲੜਾਈ ਨਹੀਂ ਹੈ ਲੋਕ ਆਪ ਲੜਾਈ ਲੜ ਰਹੇ ਨੇ ਆ ਹੁਣ ਮੈਂ ਸਵੇਰ ਤਾਂ ਲਿਖ ਰਿਹਾ ਮੈਂ ਫਾਤੇਗੜ ਚੂੜੀਆਂ ਤੋਂ ਹੁੰਦਿਆ ਹੁੰਦਿਆ ਡੇਰਾ ਬਾਬਾ ਨਾਨਕ ਤੋਂ ਕੁੰਮਕੇ ਹੁਣ ਮੈਂ ਸੇਖੋਂ ਪਿੰਡ ਪਹੁੰਚਿਆ ਔਰ ਜਿੱਥੇ ਮੇਰੇ ਪ੍ਰਾਂ ਨੇ ਕਾਤੀਆਂ ਦੇ ਸਾਰੇ ਹਲਕੇ ਦੇ ਵਰਕਰ ਇੰਚਾਰਜਾਂ ਨੂੰ ਸੁਨੇਹਾ ਲਾਇਆ ਔਰ ਪਹੁੰਚੇ ਨੇ ਪੁਰ ਇੱਥੇ ਜਿਹੜਾ ਇੱਕ ਮੀਟਿੰਗ ਸੀ ਜਿਹੜਾ ਮੀਟਿੰਗ ਜਿਹੜੀ ਇੱਕ ਰੈਲੀ ਦਾ ਰੂਪ ਧਾਰਨ ਕਰ ਇਹ ਇੱਕ ਗੱਲ ਤੱਕ ਦੇਖੋ ਮੈਂ ਤੁਹਾਨੂੰ ਦੱਸਦਾ ਨਹੀਂ ਨਹੀਂ ਅਸਲ ਨਹੀਂ ਸੋ ਕਹਿਣ ਦਾ ਭਾਵ ਸਭ ਤੋਂ ਵੱਡੀ ਗੱਲ ਇਹ ਆ ਜਿਹੜਾ 600 ਯੂਨਟ ਬਿਜਲੀ ਫ੍ਰੀ ਦਿੰਦੀ ਹੈ ਉਹ ਸਭ ਤੋਂ ਵੱਡਾ ਚੈਲੰਜ ਸੀ ਸਾਡੇ ਵਾਸਤੇ ਉਹ ਜੇ ਅਸੀਂ ਪੂਰਾ ਕਰ ਦਿੱਤਾ ਨਾ ਇਹ ਬੀਬੀਆਂ ਵਾਲਾ ਜਿਹੜਾ ਸਾਡੀ ਔਰਤਾਂ ਵਾਲਾ 100000 ਰੁਪਿਆ ਇਹਦੇ ਦੇਖੋ ਜੋ ਇੱਕ ਗਰੰਟੀਆਂ ਦਿੱਤੀਆਂ ਨੇ ਇੱਕ ਅਰਵਿੰਦ ਕੇਜਰੀਵਾਲ ਜੀ ਨੇ ਭਗਵਾਨ ਤੁਮਾਰ ਇਹਦੇ ਪੂਰੀਆਂ ਕਰਾਂਗੇ ਰੋਜ਼ੀ ਪਾਰਟੀ ਲੋ ਕੈਂਡੀਡੇਟ ਵੀ ਜਲਦੀ ਲਾਓ ਨਹੀਂ ਤੇ ਝਾੜੂ ਸਾਰਾ ਫਿਰ ਜਾਣਾ ਜੋ ਕਰੋ ਲੇਟ ਨੇ ਨਾ ਕਾਫੀ ਲੇਟ ਹੈ ਮੁਕਾਬਲਾ ਕੋਈ ਹੋਵੇ ਨਾਲ ਭੱਜਦਾ ਹੋਵੇ ਤੇ ਦੌੜਨ ਦਾ ਵੀ ਮਜ਼ਾ ਹੁੰਦਾ ਹੈ ਕੋਈ ਮੁਕਾਬਲਾ ਕਿਹਦਾ ਕਿਹਦੇ ਆ ਮੈਂ ਮੇਰਾ ਮੁਕਾਬਲਾ ਨਹੀਂ ਮੈਂ ਕਹਿ ਸਕਦਾ ਮੈਨੂੰ ਇਹ ਜਿਹੜੀ ਲੜਾਈ ਹੈ ਨਾ ਦੇਖੋ ਸਭ ਤੋਂ ਵੱਡੀ ਗੱਲ ਆ ਹਰ ਪਿੰਡ 'ਚ ਜਾ ਰਹੇ ਹਾਂ 85% ਲੋਕਾਂ ਦੇ ਬਿੱਲ ਜ਼ੀਰੋ ਉਹਨਾਂ ਨੂੰ ਇੱਕ ਗੱਲ ਪੁੱਛਦੇ ਆ ਨਾ ਜੀ ਕਿਹਨੂੰ ਵੋਟ ਪਾਉਣੀ ਕਹਿੰਦੇ ਯਾਰ ਸਾਡਾ ਬਿੱਲ ਜ਼ੀਰੋ ਆ ਇਹ ਵੋਟ ਜਿਹੜੀ ਆਮ ਆਦਮੀ ਪਾਰਟੀ ਭਗਤ ਜਿਹਦਾ 1500 ਜੀ ਦਾ 2000 ਜੀ ਦਾ 2500 ਜੀ ਦਾ 3000 ਬਚਦਾ ਆ ਹੁਣ ਸੇਖਵਾਂ ਸਾਹਿਬ ਨੇ ਕਿਹਾ ਵੀ ਹੱਥ ਖੜੇ ਕਰੋ ਜੀ ਦਾ ਜੀ ਦਾ ਬਿੱਲ ਜ਼ੀਰੋ ਆ ਤੁਹਾਡੇ ਸਾਹਮਣੇ ਆ ਵੀ ਸ਼ੈਦ ਹੀ ਆ ਕੋਈ ਇਹ ਨਹੀਂ ਰੱਖਿਆ ਇਹ ਐਸਸੀ ਦਾ ਬਿੱਲ ਜ਼ੀਰੋ ਕਰਨਾ ਬੀਸੀ ਦਾ ਰੱਖਣਾ ਇਹ ਨਹੀਂ ਰੱਖਿਆ ਵੀ ਗਰੀਬ ਦਾ ਕਰਨਾ ਹੈ ਅਮੀਰ ਦਾ ਨਹੀਂ ਕਰਨਾ ਕਬੜਿਓ ਸਾਰੇ ਆ 600 ਜਿਹਨ ਤੋਂ ਜਿੱਦੀ ਬਿਜਲੀ ਘਟ ਰਿਹਾ ਉਹਦਾ ਬਿੱਲ ਜ਼ੀਰੋ ਆ ਇਹ ਬੜਾ ਤਗੜਾ ਇੰਪੈਕਟ ਹੈ ਲੋਕਾਂ ਦਾ ਮੈਂ ਕਿਹਾ ਜੀ ਵੇਖੋ ਕਿਤਨਾ ਇਹਨਾਂ ਤੇ ਜਾਣ ਪਈ ਹੈ ਮੈਨੂੰ ਯਾਦ ਤਾਂ ਵੀ ਹੁਣ ਇਹਨਾਂ ਨੇ ਅੱਗੇ ਨਾਲ ਤੀਣੀ ਰਫ਼ਤਾਰ ਤੇ ਜਾਣਾ ਇਹਨਾਂ ਦਾ ਰਿਜ਼ਲਟ ਜਿਹੜੇ ਤੁਹਾਡੇ ਸਾਹਮ ਜੋ ਵਰਕਰ ਮੀਟਿੰਗ ਸੀਗੀ ਅਸੀਂ ਇੱਥੇ ਸੇਖਵਾ ਕਾਲਜ ਦੇ ਵਿੱਚ ਵਿਦਵਾਨ ਸਭਾ ਹਲਕਾ ਕਾਦੀਆਂ ਦੀ ਰੱਖੀ ਸੀ ਮੈਂ ਉਹਨਾਂ ਦਾ ਇੱਥੇ ਆਉਣ ਤੇ ਚੇਚੇ ਤੌਰ ਤੇ ਧੰਨਵਾਦ ਕਰਦਾ ਅੱਜ ਤੱਕ ਕੀਮਤੀ ਸਮਾਂ ਕੱਢ ਕੇ ਆਏ ਔਰ ਜਿਹੜੀ ਵਰਕਰ ਮੀਟਿੰਗ ਸੀ ਉਹ ਰੈਲੀ ਦਾ ਰੂਪ ਧਾਰਨ ਕਰ ਗਈ ਹਜ਼ਾਰਾਂ ਦੀ ਗੰਟੀ ਦੇ ਵਿੱਚ ਅੱਜ ਇੱਥੇ ਵਰਕਰ ਪੁੱਜਿਆ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਮੈਨੂੰ ਅੱਜ ਇਹ ਇੰਨੀ ਵੱਡੀ ਵਰਕਰਾਂ ਦੀ ਸ਼ਮੂਲੀਅਤ ਦੇਖ ਕੇ ਇਹ ਲੱਗ ਰਿਹਾ ਹੈ ਪੱਖਣਾ ਹੋ ਰਹੀ ਆ ਕਿ ਵਿਧਾਨ ਸਭਾ ਹਲਕਾ ਕਾਡੀਆਂ ਚ ਵੀ ਅਸੀਂ ਜਿਹੜਾ ਵਾ ਬਹੁਤ ਵੱਡੀ ਲੀਡ ਨਾਲ ਕਲਸੀ ਜੀ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਔਰ ਪੂਰੀ ਲੋਕ ਸਭਾ ਦੇ ਵਿੱਚ ਜਿਹੜਾ ਵਾ ਜਿਹੜਾ ਇਹਨਾਂ ਦਾ ਪ੍ਰਚਾਰ ਆ ਉਹ ਇੱਕ ਨੰਬਰ ਤੇ ਚੱਲ ਰਿਹਾ ਔਰ ਬਹੁਤ ਵੱਡੀ ਲੀਡ ਦੇ ਨਾਲ ਇਹ ਜਿੱਤਣਗੇ ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਜੋ ਸਰਕਾਰ ਦੀਆਂ ਪ੍ਰਾਪਤੀਆਂ ਨੇ ਜਿਸ ਤਰ੍ਹਾਂ ਧੀਰੋ ਬਿੱਲ ਆ 42000 ਨੌਕਰੀਆਂ ਜੋ ਮੁਹੱਲਾ ਕਲੀਨਿਕ ਖੁੱਲੇ ਆ ਜੋ ਕਿਸਾਨੀ ਦੇ ਖੇਤਰ ਚ ਕੰਮ ਹੋਇਆ ਹੈਲਥ ਦੇ ਖੇਤਰ ਚ ਕੰਮ ਹੋਇਆ ਜੋ ਪੁਲਿਸ ਦੇ ਵਿੱਚ ਮੋਡਰਨਾਈਜੇਸ਼ਨ ਹੋਈ ਆ ਸੜਕ ਸਖਿਆ ਫੋਰਸ ਆ ਹਰ ਐਸ ਐਚਓ ਨੂੰ ਨਵੀਆਂ ਗੱਡੀਆਂ ਜਿਹੜੀਆਂ ਦਿੱਤੀਆਂ ਗਈਆਂ ਉਹਦੇ ਨਾਲ ਇੱਕ ਬੜਾ ਸਾਰੇ ਸਿਸਟਮ ਦੇ ਵਿੱਚ ਚੇਂਜ ਆਇਆ ਫਿਰ ਥਰਮਲ ਪਲਾਂਟ ਜਿਹੜੇ ਪ੍ਰਾਈਵੇਟ ਸੀਗੇ ਉਹਨਾਂ ਨੂੰ ਖਰੀਦ ਕੇ ਸਰਕਾਰੀ ਬਣਾ ਕੇ ਸਸਤੀ ਬਿਜਲੀ ਦਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ ਜੇ ਕਿਸਾਨੀ ਦੀ ਗੱਲ ਕਰੀਏ ਤੇ ਕਿਸਾਨਾਂ ਨੂੰ ਜਿਹੜਾ ਵਾ ਖਾਸ ਕਰਕੇ ਸਾਡੀ ਘੰਨੇ ਦੀ ਬੇਲ ਤੱਕ ਅਰਦਾਸ ਪੂਣੀ 300 ਕਰੋੜ ਦੀਆਂ ਜਿਹੜੀਆਂ ਬਕਾਇਆ ਪੇਮੈਂਟਾਂ ਹੀ ਪਿਛਲੇ 6 ਸਾਲ ਦੀਆਂ ਉਹ ਮਾਨ ਸਾਹਿਬ ਨੇ ਕੀਤੀਆਂ ਔਰ ਹਰ ਵਰਗ ਜਿਹੜਾ ਵਾ ਸਰਕਾਰ ਤੋਂ ਖੁਸ਼ ਆ